ਬਈ ਬਠਿੰਡੇ ਚੱਲਦੇ ਹਾਂ। ਬਹੁਤ ਵੱਡੀ ਹੌਟ ਸੀਟ ਮੰਨੀ ਗਈ shiromani akali dal ਨੇ। ਐਂ ਲੱਗ ਰਿਹਾ ਸੀ ਅਕਾਲੀ ਦਲ ਸਿਰਫ ਇੱਕ ਸੀਟ ਤੋਂ ਜਿਵੇਂ ਲੜ ਰਿਹਾ ਹੋਵੇ, ਪੂਰੀ ਵਾਹ ਲਾਈ ਉਹਨਾਂ ਨੇ। ਸਾਹਮਣੇ ਜੀਤ ਮਹਿੰਦਰ ਨੇ, ਪਰਮਪਾਲ ਕੌਰ ਭਾਜਪਾ ਵੱਲੋਂ ਲੜ ਰਹੇ ਨੇ, ਲੱਖਾ ਸਿਧਾਣਾ ਵੀ ਇੱਥੋਂ ਲੜ ਰਿਹਾ ਹੈ। ਕਿਵੇਂ ਦੇਖਦੇ ਹੋ ਇਸ ਮੁਕਾਬਲੇ ਨੂੰ ਬਠਿੰਡੇ ਵਾਲੇ ਨੂੰ?
ਦੇਖੋ, ਲੱਖਾ ਸਿਧਾਣੇ ਕੋਲ ਚੋਣ ਨਿਸ਼ਾਨ ਵੀ ਬਾਲਟੀ shiromani akali dal ਅੰਮ੍ਰਿਤਸਰ ਵਾਲਾ ਆ ਗਿਆ ਪਰ ਤਾਂ ਵੀ ਉਹ ਅਸਰ ਜਿਹੜਾ ਆਪਾਂ ਕਹਿੰਦੇ ਆ ਕਿ ਉਹ ਆਇਆ, ਉਹ ਇੱਥੇ ਨਹੀਂ ਆਇਆ।
ਜੀ, ਨਹੀਂ ਆਇਆ।
ਹਾਂ, ਜੀਤਮਿੰਦਰ ਸਿੱਧੂ ਪੈਸੇ ਦੇ ਰਸੂਖ ਨਾਲ, ਹੈ ਨਾ, ਅਪਰੋਚ ਦੇ ਰਸੂਖ ਨਾਲ, ਸੂਝ ਦੇ ਰਸੂਖ ਨਾਲ ਥਾਂ ਰੱਖਦੇ ਨੇ, ਪਰ ਮੈਨੂੰ ਨਹੀਂ ਸਮਝ ਆਈ ਕਿ Exit poll ਜਾਂ ਮੀਡੀਆ ਚਰਚਾਵਾਂ ਉਹਨੂੰ ਚਰਚਾ 'ਚ ਨਹੀਂ ਰੱਖ ਰਹੀਆਂ ਸੀ, ਜਦੋਂ ਕਿ ਉਹ ਨਿਰਣਾਇਕ ਭੂਮਿਕਾ 'ਚ ਨਿਭਾ ਸਕਦੇ ਨੇ।
ਹੂੰ ਹੂੰ ਹੈਗੇ ਨੇ,
ਹਾਂ, ਕੋਈ ਸ਼ੱਕ ਨਹੀਂ ਕਿ ਖੁੱਡੀਆਂ ਤੇ ਬੀਬੀ ਹਰਸਿਮਰਤ 'ਚ ਸਿੱਧਾ ਮੁਕਾਬਲਾ। ਹੁਣ ਪਤਾ ਨਹੀਂ ਭਾਈ ਫਰਿੱਜ ਕੰਮ ਕਰਨਗੇ, ਪਤਾ ਨਹੀਂ ਕੂਲਰ ਕੰਮ ਕਰਨਗੇ ਪਤਾ ਨਹੀਂ ਆ ਜਿਹੜੀਆਂ ਚਾਰਜ ਵਾਲੀਆਂ ਸਕੂਟਰੀਆਂ ਜਿਹੜੀਆਂ ਕਹਿੰਦੇ ਬੜੀ ਚਰਚਾ 'ਚ ਰਹੀਆਂ ਬਠਿੰਡੇ 'ਚ, ਉਹ ਕੰਮ ਕਰਨਗੀਆਂ।
ਜੀ,
ਕਿਹਦਾ ਕੀ ਕੰਮ ਕਰੂਗਾ ਇਹ ਨਹੀਂ ਪਤਾ, ਪਰ ਇੱਥੇ ਤੱਕ ਗਿਆ ਕੰਮ।
ਹੂੰ ਪੱਚੀ ਤੀਹ ਹਜ਼ਾਰ ਤੱਕ ਗਿਆ ਪਰ ਵੋਟ।
ਮਤਲਬ ਤੁਸੀਂ ਇਹ ਹਿਸਾਬ ਲਾ ਲਓ ਕਿ ਬਠਿੰਡੇ ਦੇ ਵਿੱਚ ਕਹਿੰਦੇ ਦੁਕਾਨਾਂ ਤੋਂ ਕੂਲਰ ਫਰਿੱਜ ਮੁੱਕ ਗਏ ਸੀ, ਪਰਚੀਆਂ ਇੰਨੀਆਂ ਆਉਂਦੀਆਂ ਸੀ ਕਿ ਬਾਈ ਕੂਲਰ ਚੁਕਾ ਦਿਓ, ਆਹ ਚੁਕਾ ਦਿਓ।
ਹੂੰ ਹੂੰ
ਸੋ ਇਸ ਲਈ ਹੁਣ ਉਹ ਕਿਹਨੂੰ ਠੰਡੀ ਹਵਾ ਦਿੰਦੇ ਆ ਇਹ ਨਹੀਂ ਕਹਿ ਕਰ ਸਕਦੇ। ਪਰ
ਹੂੰ
ਜਦੋਂ ਚੋਣ ਭਖਦੀ ਆ ਤਦ ਲੋਕ ਕਹਿੰਦੇ ਕਿ ਬਾਈ ਜੋ ਮਰਜ਼ੀ ਹੋ ਜਾਵੇ, ਅਕਾਲੀ ਦਲ ਇਹ ਸੀਟ ਨਹੀਂ ਛੱਡਦਾ, ਅਕਾਲੀ ਦਲ ਇਹ ਸੀਟ ਤਾਂ ਕੱਢੂਗਾ।
ਜੀ, ਹੂੰ ਜੀ।
ਅਕਾਲੀ ਦਲ ਪਿਛਲੀ ਵਾਰ ਦਸ ਸੀਟਾਂ ਤੇ ਲੜਿਆ ਸੀ, ਇਸ ਵਾਰ ਤੇਰਾਂ ਤੇ ਲੜ ਰਿਹਾ।
ਹੂੰ ਜੀ।
ਪਿਛਲੀ ਵਾਰ ਦਸਾਂ ਚੋਂ ਦੋ ਸੀ, ਐਤਕੀ ਤੇਰਾਂ ਚੋਂ ਇੱਕ ਲਿਜਾਣਾ ਵੀ ਉਹਨਾਂ ਲਈ ਜੱਦੋ ਜਹਿਦ ਹੈ।
ਹੂੰ
ਪਰ ਮੈਂ ਤਾਂ ਵੀ ਮੰਨਦਾ ਕਿ ਅਕਾਲੀ ਦਲ ਤਿੰਨ ਤੋਂ ਚਾਰ ਸੀਟਾਂ ਤੇ ਮੁਕਾਬਲੇ 'ਚ ਆਇਆ,
ਹੂੰ ਹੂੰ
ਚਾਹੇ ਉਹਦੇ ਵਿੱਚ ਅਨੰਦਪੁਰ ਸਾਹਿਬ ਹਲਕਾ ਚਾਹੇ ਉਹਦੇ ਵਿੱਚ ਅੰਮ੍ਰਿਤਸਰ ਹਲਕਾ, ਚਾਹੇ ਉਹਦੇ ਵਿੱਚ ਫਿਰੋਜ਼ਪੁਰ ਹਲਕਾ।
ਜੀ, ਬਿਲਕੁਲ, ਹੂੰ
ਸ਼ੇਰ ਸਿੰਘ ਘੁਬਾਇਆ ਦੇ ਸਾਹਮਣੇ ਬੋਬੀ ਮਾਨ ਮੁਕਾਬਲੇ 'ਚ ਮੈਂ ਮੰਨਦਾ, ਫੈਸਲਾ ਕੁੱਲ ਧਿਰ ਦੇ ਵਿੱਚ ਹੈਗੇ ਨੇ, ਜਦੋਂ ਕਿ ਉੱਥੇ ਸੁਖਬੀਰ ਬਾਦਲ ਦਾ ਫਰਜ਼ ਬਣਦਾ, ਜਿਵੇਂ ਭਗਵੰਤ ਮਾਨ ਦਾ ਪਿਛਲੀ ਵਾਰ ਬਣਦਾ ਸੀ ਨਾ, ਆਪਾਂ ਕਹਿੰਦੇ ਜਿਮਨੀ ਚੋਣ ਹਾਰਿਆ ਉਹ ਉਮੀਦਵਾਰ ਨਹੀਂ ਹਾਰਿਆ, ਭਗਵੰਤ ਮਾਨ ਹਾਰੇ, ਜੇ ਮਾਨ ਹੋਰੀ ਜਿੱਤੇ ਸੀ ਜਦੋਂ ਸਿਮਰਨਜੀਤ ਮਾਨ, ਕਿ ਭਗਵੰਤ ਮਾਨ ਮੌਜੂਦਾ ਐਮਪੀ ਸੀ, ਸੁਖਬੀਰ ਬਾਦਲ ਮੌਜੂਦਾ ਐਮਪੀ ਨੇ ਫਿਰੋਜ਼ਪੁਰ ਤੋਂ, ਇਸ ਲਈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਪਰ ਸਾਰਾ ਜ਼ੋਰ ਸਾਰੇ ਅਕਾਲੀ ਦਲ ਦਾ ਜਾਂ ਬਾਦਲ ਪਰਿਵਾਰ ਦਾ ਬਠਿੰਡੇ ਲੱਗਿਆ ਬਾਈ।
ਮੁਕਾਬਲੇ 'ਚ ਨੇ, ਬਿਲਕੁਲ ਠੀਕ। ਹੂੰ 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 ਬਿਲਕੁਲ ਬਿਲਕੁਲ ਬਣਦੀ ਸੀ। ਹੂੰ
ਉਹ ਅਗਲੇ ਕਹਿੰਦੇ ਆਹ ਤਾਂ ਜਿਤਾਓ।
ਹੂੰ
ਜਿਵੇਂ ਪੰਜਾਬ 'ਚ ਇਹ ਚਰਚਾ ਹੈ ਨਾ ਕਿ ਚਾਹੇ ਆਪ ਦੇ ਜਿੱਤਣ ਤੇ ਚਾਹੇ ਕਾਂਗਰਸ 'ਚ ਸ਼ੰਭੂ ਟੱਪ ਕੇ ਇੱਕੋ ਪਾਸੇ ਬੈਠਣਾ, ਉਵੇਂ ਚਰਚਾ ਇਹਨਾਂ ਬਾਰੇ ਵੀ ਇਹੀ ਆ ਕਿ ਜੇ ਇੱਥੋਂ ਜੀਤ ਮਹਿੰਦਰ, ਮਤਲਬ ਜੇ ਇੱਥੋਂ ਜੀਤ ਮਹਿੰਦਰ ਨਹੀਂ ਜਿੱਤਦਾ, ਖੁੱਡੀਆਂ ਨਹੀਂ ਜਿੱਤਦਾ ਜਾਂ ਲੱਖਾ ਨਹੀਂ ਜਿੱਤਦਾ ਤੇ ਬੀਬੀ ਜਿੱਤਦੀ ਆ, ਤਾਂ ਉੱਧਰ ਜਾ ਕੇ ਬੈਠਣਾ ਤਾਂ ਭਾਜਪਾ ਵਾਲੇ ਪਾਲੇ 'ਚ ਹੈ।
ਹੂੰ ਹੂੰ ਹੂੰ
ਇਹ ਚਰਚਾ ਹੈ ਕਿ ਅੱਜ ਨਹੀਂ ਤਾਂ ਕੱਲ੍ਹ ਨੂੰ ਗੱਠਜੋੜ ਹੋਣਾ ਹੀ ਆ।
ਹੂੰ ਬਿਲਕੁਲ ਜੀ।
ਪਰ ਤਾਂ ਵੀ ਬੀਬੀ ਪੂਰੀ ਤਰ੍ਹਾਂ ਮੁਕਾਬਲੇ 'ਚ ਆ।
ਹੂੰ ਹੂੰ
ਔਰ ਕੁਝ ਦਿਨਾਂ 'ਚ ਇਹ ਵੀ ਲੱਗਿਆ ਸੀ ਕਿ ਖੁੱਡੀਆਂ ਦਾ ਬਾਹਰ ਚੰਗਾ ਹੋਇਆ, ਕਿਉਂਕਿ ਖੁੱਡੀਆਂ ਲੋਕਾਂ 'ਚ ਪਹੁੰਚ ਰੱਖਦੇ ਨੇ,
ਇੱਕ ਇਮਾਨਦਾਰ ਚਿਹਰੇ ਦੀ ਵੀ ਉਹਨਾਂ ਦੀ ਸ
ਚਿਹਰਾ ਪਰਿਵਾਰ ਦਾ ਪਿਛੋਕੜ ਬਹੁਤ ਕੰਮ ਕਰਦਾ ਉਹਨਾਂ ਦਾ, ਤੇ ਬਾਦਲਾਂ ਨੂੰ ਹਰਾ ਕੇ ਆਏ ਨੇ।
ਜੀ। ਹੂੰ
ਪਰ ਪਤਾ ਇਹ ਲੱਗਿਆ ਕਿ ਭਗਵੰਤ ਮਾਨ ਹੋਰਾਂ ਦੇ ਰੋਡ ਸ਼ੋਅ ਨੇ ਸ਼ਹਿਰੀ ਬਾਜ਼ਾਰੀ ਵੋਟਰ ਨੂੰ ਨਾਰਾਜ਼ ਕੀਤਾ।
ਹੂੰ।
ਪਤਾ ਇਹ ਲੱਗਿਆ ਕਿ ਕੇਜਰੀਵਾਲ ਦੇ ਇੱਕ ਬੋਲ ਨੇ ਸਿੰਗਲਾ ਭਾਈਚਾਰੇ ਨੂੰ ਉਸ ਖੇਤਰ 'ਚ ਨਾਰਾਜ਼ ਕੀਤਾ।
ਹੂੰ। ਹੂੰ।
ਕੇਜਰੀਵਾਲ ਹੋਰੀ ਕਹਿੰਦੇ ਕਿਹਾ ਕਿ ਦੇਖੋ ਅਸੀਂ ਵਿਜੇਂਦਰ ਸਿੰਗਲਾ ਨੂੰ ਕੱਢਿਆ ਨਾ ਕੈਬਨਿਟ 'ਚੋਂ, ਅਗਲੇ ਕਹਿੰਦੇ ਕਿ ਨਾ ਤਾਂ ਕੱਢਿਆ ਤੇ ਨਾ ਬਖਸ਼ਿਆ।
ਹੂੰ। ਹੂੰ।
ਸੋ ਉਸ ਨਾਲ ਕਹਿੰਦੇ ਕਿ ਸਿੰਗਲੇ ਨਾਲ ਸਿੰਗਲਾ ਭਾਈਚਾਰਾ ਹੈਗਾ, ਉਹ ਇਸ ਬੋਲੀ ਤੋਂ ਕਹਿੰਦੇ ਦੁਬਾਰਾ ਨਾਰਾਜ਼ ਆ ਹੁਣ ਆਮ ਆਦਮੀ ਪਾਰਟੀ।
ਹੂੰ।
ਪਹਿਲਾਂ ਵੀ ਨਾਰਾਜ਼ ਸੀ ਪਰ ਇਸ ਬੋਲੀ ਨਾਲ ਤਾਜ਼ਾ ਫਿਰ ਨਾਰਾਜ਼ ਹੋਇਆ ਤੇ ਕਹਿੰਦੇ ਕਿ ਭਗਵੰਤ ਮਾਨ ਹੋਰਾਂ ਦੇ ਰੋਡ ਸ਼ੋਆਂ ਨੇ ਕਈ ਥਾਵਾਂ ਦੇ ਉੱਤੇ, ਇਕੱਲੇ bathinda ਨਹੀਂ, ਕਈ ਥਾਵਾਂ ਦੇ ਉੱਤੇ ਬਾਜ਼ਾਰਾਂ ਨੂੰ, ਹੋ ਸਕਦਾ ਭਗਵੰਤ ਮਾਨ ਨੂੰ ਇਸ ਗੱਲ ਦੀ ਜਾਣਕਾਰੀ ਵੀ ਨਾ ਹੋਵੇ ਕਿ ਮੇਰੇ ਰੋਡ ਸ਼ੋਅ ਤਾਂ ਹੁੰਦੇ ਆ ਤਿੰਨ ਵਜੇ, ਪਰ ਸਵੇਰੇ ਅੱਠ ਵਜੇ ਆ ਜਾਂਦੇ ਕਿ ਦੁਕਾਨ ਨਹੀਂ ਖੋਲ੍ਹਣੀ ਓਏ, ਸ਼ਟਰ ਬੰਦ ਕਰ।
ਜੀ। ਹੂੰ। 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 ਹੂੰ।
ਨਹੀਂ ਤਾਂ ਹੁੰਦਾ ਕਿ ਬੰਦਾ ਕਹੇ ਕਿ ਬਾਈ ਇੱਕ ਘੰਟੇ ਲਈ ਮਾੜਾ ਜਿਹਾ ਧਿਆਨ ਰੱਖਿਓ, ਬਰਾਂਡੇ 'ਚੋਂ ਸਮਾਨ ਚੱਕ ਲਿਓ, ਦੁਕਾਨ ਮੂਹਰੇ ਸਕੂਟਰਾਂ ਕਾਰਾਂ ਪਰੇ ਕਰ ਲਿਓ।
ਹੂੰ। ਹੂੰ।
ਪਰ ਤੁਸੀਂ ਸਰਕਾਰ ਦਾ ਸੱਤਾ ਦਾ ਨਸ਼ਾ ਦਿਖਾਉਂਦੇ ਹੋ, ਡੰਡੇ ਦੇ ਜ਼ੋਰ ਨਾਲ ਪੁਲਿਸ ਨਾਲ ਬਾਜ਼ਾਰ ਬੰਦ ਕਰਾਉਂਦੇ ਹੋ, ਤਾਂ ਬਾਜ਼ਾਰ ਵਾਲੇ ਔਖੇ ਹੋਏ।
ਜੀ। ਹੂੰ। ਹੂੰ।
ਸੋ ਇਹਦਾ ਕਹਿੰਦੇ ਨੁਕਸਾਨ ਖੁੱਡੀਆਂ ਨੂੰ ਵੀ ਹੋ ਸਕਦਾ।
ਹੂੰ।
ਸੋ ਪਰ ਦੇਖਦੇ ਹਾਂ ਜੀ ਹੁਣ ਕਿਹਦੀ ਚਾਰਜ ਹੋਈ ਸਕੂਟਰੀ ਚਾਰ ਤਰੀਕ ਨੂੰ ਦਿੱਲੀ ਕੰਨੀ ਨੂੰ ਤੁਰਦੀ ਆ।
ਹੂੰ। <laughs> ਚਾਰਜ ਹੋਈ ਸਕੂਟਰੀ, ਬਿਲਕੁਲ।